ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ? ਠੀਕ ਠਾਕ ਹੋ? ਮੈਂ Paramjit Kaur Khalsa ਚੈਨਲ ਤੇ ਸਵਾਗਤ ਕਰਦੀ ਹਾਂ। ਉਮੀਦ ਕਰਦੀ ਤੁਸੀਂ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਖੁਸ਼ ਰੱਖੇ ਪ੍ਰਮਾਤਮਾ ਤੁਹਾਨੂੰ, ਤਰੱਕੀਆਂ ਬਖਸ਼ੇ। ਚੈਨਲ ਤੇ ਸਵਾਗਤ ਕਰਦੀ ਹਾਂ, ਜੀ ਆਇਆਂ ਨੂੰ। ਇੱਕ ਰਿਕਵੈਸਟ ਆ, ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਐਂਡ ਤੱਕ, ਸਕਿਪ ਨਾ ਕਰਿਆ ਕਰੋ। ਕਈ ਵਾਰੀ ਆਪਾਂ ਨੂੰ ਚੀਜ਼ਾਂ ਦਾ ਨਹੀਂ ਪਤਾ ਲੱਗਦਾ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਦਹੀਂ ਵਾਲਾ ਕੱਦੂ ਵਾਲਾ ਰਾਇਤਾ ਜੀ, ਤੇ ਤੁਸੀਂ ਵੀ ਬਣਾ ਕੇ ਖਾ ਕੇ ਦੇਖਿਓ। ਚੈਨਲ ਤੇ ਨਵੇਂ ਆਏ ਆ ਤਾਂ ਸਬਸਕ੍ਰਾਈਬ ਕਰ ਲੈਣਾ, ਜੇ ਪੁਰਾਣੇ ਹੋ ਤਾਂ ਦਿਲੋਂ ਧੰਨਵਾਦ, ਤੁਸੀਂ ਵੀਡੀਓ ਨੂੰ ਪਿਆਰ ਦਿੰਦੇ ਆ। ਆਪਾਂ ਜੀ ਇੱਧਰ ਹਰੀਆਂ ਮਿਰਚਾਂ ਚੌਪਰ 'ਚ ਪਾ ਲਈਆਂ ਕੱਟ ਕੇ, ਇੱਧਰ ਬਣਾ ਲਿਆ ਆਪਾਂ ਕੱਦੂ, ਉਬਾਲ ਲਿਆ ਜੀ ਇਹ। ਇਹਨੂੰ ਹੁਣ ਆਪਾਂ ਪੁਣ ਲੈਂਦੇ ਛਾਨਣੀ ਥਾਂਦੀ, ਵੱਡੀ ਚਾਹ ਪੂਣੀ ਥਾਂਦੀ ਪੁਣ ਲੈਂਦੇ ਹਾਂ। ਇਹ ਠੰਡਾ ਹੋ ਗਿਆ ਸੀਗਾ, ਕੱਦੂਕਸ਼ ਕਰਕੇ ਉਬਾਲ ਲਿਆ ਇਹ। ਇਹਦਾ ਪਾਣੀ ਨੁੱਚੜ ਗਿਆ, ਇਹ ਹੁਣ ਇਵੇਂ ਪਾ ਦਿਆਂਗੇ ਦਹੀਂ ਦੇ ਵਿੱਚ। ਹੁਣ ਆਪਾਂ ਕਰ ਲੈਨੇ ਆ ਜੀ ਗੰਢਾ ਚੌਪ। ਗਰਮੀ ਦਾ ਮੌਸਮ ਹੈ, ਤੁਸੀਂ ਵੀ ਆਪ ਵੀ ਖਾਓ, ਆਪਦੇ ਬੱਚਿਆਂ ਨੂੰ ਵੀ ਦਿਓ ਬਣਾ ਕੇ। ਬਹੁਤ ਚੀਜ਼ ਚੰਗੀ ਆ ਇਹ। 5-4 ਦਿਨ ਲਗਾਤਾਰ ਜੇ ਪੀ ਲਓਗੇ ਨਾ, ਖਾ ਲਓਗੇ ਬਣਾ ਕੇ, ਤੇ ਬਹੁਤ ਵਧੀਆ, ਸਰੀਰ ਦੀ ਸਾਰੀ ਗਰਮੀ ਨਹੀਂ ਛੱਡਦੀ। ਇਹ ਇਹੋ ਜਿਹੀ ਡਿਸ਼ ਆ। ਤੇ ਇੱਕ ਮੈਂ ਤੈਨੂੰ ਹੋਰ ਦੱਸਦੀ ਗੱਲ, ਜਿਵੇਂ ਹੁਣ ਕੱਦੂਕਸ਼ ਆਪਾਂ ਕਰਕੇ ਤੇ ਉਹਦਾ ਜੇ ਪਾਣੀ ਨਿਚੋੜਨਾ ਹੋਵੇ, ਤੇ ਜਿਹੜਾ ਉਹਦਾ ਪਾਣੀ ਆ ਨਾ, ਉਹ ਇਹਦੇ ਨਾਲ ਵੀ ਫਾਇਦੇਮੰਦ ਆ। ਜਿਵੇਂ ਕੱਦੂਕਸ਼ ਕਰਿਆ ਤੇ ਉਹਦੇ ਘੁੱਟ ਕੇ ਨਿਚੋੜ ਕੇ ਉਹਨੂੰ ਪਾਣੀ ਕੱਢ ਲਿਆ, ਉਹਦਾ ਜੂਸ ਜਿਹਾ ਜਾਂਦੀ, ਤੇ ਉਹ ਉਦੋਂ ਵੀ ਫਾਇਦੇਮੰਦ ਆ। ਉਹ ਜਿੰਨੀ ਵੀ ਲੀਵਰ ਦੀ ਗਰਮੀ ਆ, ਇੱਕ ਪਿਆਜ਼ ਕੱਟਣ ਲੱਗੇ ਨਾ ਜ਼ਰੂਰ ਵੇਖਿਆ ਕਰੋ, ਇਹ ਗੰਢ ਜਿਹੀ ਕੱਢ ਦਿਆ ਕਰੋ। ਉਹ ਉਦੋਂ ਵੀ ਫਾਇਦੇਮੰਦ ਆ। ਉਹ ਫਾਇਦੇਮੰਦ ਆਏ ਆ, ਉਹ ਲੀਵਰ ਦੀ ਗਰਮੀ ਨਹੀਂ ਛੱਡਦਾ। ਕਿੰਨੀ ਮਰਜ਼ੀ ਪੇਟ ਦੀ ਗਰਮੀ ਹੋਵੇ, ਲੂਜ ਮੋਸ਼ਨ ਲੱਗੇ ਹੋਣ, ਸਰੀਰ 'ਚ ਗਰਮੀ ਹੋ, ਉਹ ਨਹੀਂ ਛੱਡਦਾ। ਉਹ ਬਹੁਤ ਚੀਜ਼ ਚੰਗੀ ਆ, ਉਹ ਵੀ ਤੁਸੀਂ ਪੀ ਸਕਦੇ। ਜੇ ਹੁਣ ਕੱਦੂਕਸ਼ ਕੀਤਾ, ਕਿਸੇ ਦਿਨ ਆਪਾਂ ਥੋੜ੍ਹੇ ਮਾੜੇ ਵੱਧ ਕੱਦੂ ਹੋ ਗਏ, ਘਰਾਂ ਘੁਰਾਂ ਚੋਂ ਮਿਲਣ ਲੱਗ ਪਏ, ਤੇ ਫਿਰ ਤੁਹਾਨੂੰ ਪਰੌਂਠੇ ਪਕਾ ਕੇ ਦਿਖਾਵਾਂਗੇ ਕੱਦੂ ਦੇ। ਆਹ ਲਓ ਜੀ, ਆਪਣਾ ਚੌਪ ਹੋ ਗਿਆ ਇਹ ਪਿਆਜ਼।
ਕੱਚਾ ਵੀ ਪਾ ਸਕਦੇ ਜੇ ਕੱਦੂਕਸ਼ ਬਰੀਕ ਆ ਨਾ, ਤੇ ਕੱਚਾ ਵੀ ਪਾ ਸਕਦੇ ਆ। ਤੁਹਾਨੂੰ ਪਤਾ ਸਿੰਪਲ ਦਹੀਂ ਨਹੀਂ ਬੇਟਾ ਖਾਂਦਾ, ਅਸੀਂ ਹਰ ਰੋਜ਼ ਦਹੀਂ ਦੇ ਵਿੱਚ ਗੰਢਾ ਚੌਪ ਕਰਕੇ ਪਾਉਣਾ ਹੀ ਪਾਉਣਾ, ਹਰੀ ਮਿਰਚ ਤੇ ਗੰਢਾ ਇਹ ਤਾਂ ਪਾਉਣਾ ਹੀ ਪਾਉਣਾ। ਆਹ ਲਓ ਜੀ, ਹੁਣ ਆਪਣੇ ਕੱਦੂ ਜਿਹੜੇ ਸੀਗੇ ਇਹ ਵੀ ਪਾ ਦਿੰਨੀ ਆ ਵਿੱਚ ਇਹਦੇ। ਲਓ ਜੀ, ਤੇ ਹੁਣ ਆਪਾਂ ਇੱਧਰ ਤਵਾ ਧਰਿਆ ਸੀ, ਤਵਾ ਗਰਮ ਹੋ ਚੁੱਕਿਆ। ਇਹਦੇ ਵਿੱਚ ਪਾ ਦਿੰਦੇ ਆਪਾਂ ਜੀਰਾ ਥੋੜ੍ਹਾ ਜਿਹਾ। ਤੇ ਜੇ ਨਾ ਹਿਲਾਇਆ ਤੇ ਇਹਨੂੰ ਕਾਲਾ ਹੋ ਜਾਊਗਾ। ਆਹ ਲਓ ਜੀ, ਚੁੱਲ੍ਹਾ ਕਰ ਦਿੰਦੇ ਆਪਾਂ ਬੰਦ। ਹੁਣ ਮੈਂ ਲਿਆਉਣੀ ਦਹੀਂ। ਲਓ ਜੀ, ਆਪਾਂ ਹੁਣ ਪਾ ਦਿੰਦੇ ਇਹਦੇ ਵਿੱਚ ਦਹੀਂ। ਬਹੁਤ ਵਧੀਆ ਲੱਗਦਾ ਸਿੰਪਲ ਦਹੀਂ, ਅਸੀਂ ਜਮਾਂ ਹੀ ਨਹੀਂ ਕਦੇ ਵੀ ਖਾਧਾ। ਬੇਟਾ ਤੇ ਮੈਂ ਤਾਂ ਹਜੇ ਖਾ ਲੈਂਦੀ ਹਾਂ ਸ਼ੱਕਰ ਸੁੱਕਰ ਪਾ ਕੇ, ਚਾਹੇ ਕੁਛ ਵੀ ਕਾਲੀ ਮਿਰਚ ਪਾ ਕੇ, ਬੇਟੇ ਨੇ ਤਾਂ ਜਮਾਂ ਹੀ ਨਹੀਂ ਖਾਧਾ। ਇਹਦੇ 'ਚ ਹੀ ਹੁਣ ਆਪਾਂ ਕੱਲ੍ਹ ਨੂੰ ਜਮਾ ਲਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਹੋਰ ਪਾ ਦਿਆਂਗੇ ਇਹਦੇ ਵਿੱਚ। ਸੌਖੇ ਜਿਹੇ ਤਰੀਕੇ ਨਾਲ ਬਣ ਜਾਂਦਾ, ਮਿਹਨਤ ਕਰਨੀ ਪੈਂਦੀ ਹੈ, ਪਰ ਮੈਨੂੰ ਸ਼ੌਂਕ ਬਹੁਤ ਆ। ਕੋਈ ਵੀ ਚੀਜ਼ ਆ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਘਾਲੋਂ ਨਹੀਂ ਮੈਨੂੰ ਆਉਂਦੀ ਜਮਾਂ, ਖਾਣ ਪੀਣ ਵਾਲੀ ਚੀਜ਼ ਦੀ ਤਾਂ ਜਮਾਂ ਨਹੀਂ ਘਾਲੋਂ। ਆਹ ਲਓ ਜੀ, ਇਹਦੇ 'ਚ ਆਪਾਂ ਪਾਤਾ ਹੁਣ ਜੀਰਾ। ਧਨੀਆ ਆਪਣਾ ਉੱਗਰਿਆ ਲੇਟ ਆ ਥੋੜ੍ਹਾ ਜਿਹਾ, ਹੁਣ ਉੱਗਰਦਾ ਆਇਆ ਗਰਮੀ ਵਾਲਾ ਧਨੀਆ। ਹੁਣ ਆਪਾਂ ਪਾਉਣੇ ਇਹ 'ਚ ਨਮਕ ਮਿਰਚ।
ਜਿਹੜਾ ਸੇਧਾ ਨਮਕ ਹੁੰਦਾ ਨਾ, ਥੋੜ੍ਹਾ ਖਾਰਾ ਘੱਟ ਹੁੰਦਾ ਇਹ। ਆਪਾਂ ਸੇਧਾ ਨਮਕ ਹੀ ਵਰਤਦੇ ਹਾਂ। ਆਹ ਲਓ ਜੀ, ਥੋੜ੍ਹੀ ਜਿਹੀ ਆਪਾਂ ਕਾਲੀ ਨਮਕ ਤੇ ਮਿਰਚਾਂ ਜਿਹੜੇ ਪੀਸੀਆਂ, ਜੀਰਾ, ਉਹ ਪਾਵਾਂਗੇ ਥੋੜ੍ਹਾ ਜਿਹਾ। ਆਹ ਲਓ ਜੀ, ਆਪਣਾ ਦਹੀਂ ਬਣ ਕੇ ਰਾਇਤਾ ਕੱਦੂ ਵਾਲਾ ਤਿਆਰ ਆ। ਬਹੁਤ ਟੇਸਟੀ ਬਣਦਾ, ਸਰੀਰ ਵਾਸਤੇ, ਸਿਹਤ ਵਾਸਤੇ ਠੀਕ ਵੀ ਹੈ। ਗਰਮੀ ਦੀ ਤਾਂ ਇਹ ਇੱਕ ਜਿਵੇਂ ਕਹਿ ਲਓ ਵੀ ਹੀਰਾ ਗਰਮੀ ਵਾਸਤੇ ਤਾਂ ਇਹ, ਸਿਹਤ ਵਾਸਤੇ। ਤੁਸੀਂ ਵੀ ਬਣਾ ਕੇ ਖਾਓ, ਆਪ ਵੀ ਖਾਓ, ਬੱਚਿਆਂ ਨੂੰ ਵੀ ਦੇਵੋ। ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਬਣਾ ਕੇ ਵੀ ਕਿਹੋ ਜਿਹਾ ਸਵਾਦ ਆਇਆ, ਵਧੀਆ ਠੀਕ ਲੱਗਾ। ਤੇ ਆਪਣਾ ਨਾ ਇੱਕ ਅਚਾਰ ਦਾ ਕੰਮ ਹੈ, ਅਚਾਰ ਵੇਚਦੇ ਹਾਂ ਆਪਾਂ ਘਰੇ ਬਣਾ ਕੇ, ਸਰ੍ਹੋਂ ਦੇ ਤੇਲ ਵਿੱਚ ਤਿਆਰ ਕਰਦੇ, ਸਿਰਕਾ ਨਹੀਂ ਪਾਉਂਦੇ, ਡੱਬੇ ਵਾਲਾ ਮਸਾਲਾ ਪਾ ਕੇ ਤਿਆਰ ਕਰਦੇ ਹਾਂ। ਮਹਾਰਾਜ ਦੀ ਕਿਰਪਾ ਬਰਕਤ ਅਚਾਰ ਦੇ ਵਿੱਚ ਆਪਣੇ ਨਹੀਂ ਹੱਥੋਂ ਖਰਾਬ ਨਹੀਂ ਹੁੰਦਾ ਗਾ। ਅਚਾਰ ਦਾ ਆਰਡਰ ਕਰ ਸਕਦੇ ਹੋ। ਸਿਆਲਾਂ ਵਿੱਚ ਸਾਗ ਬਣਾਉਣੇ ਆ, ਉਹ ਵੀ ਆਰਡਰ ਕਰਦੇ ਹਾਂ, ਵੀ ਵੇਚਦੇ ਹਾਂ ਆਪਾਂ, ਡਿਲੀਵਰੀ ਕਰਦੇ ਹਾਂ। ਅਤੇ ਚਟਨੀਆਂ ਵੀ ਬਣਾਉਂਦੇ ਹਾਂ ਆਪਾਂ। ਅਤੇ ਇਹ ਤੁਸੀਂ ਬਣਾ ਕੇ ਖਾਇਓ ਜ਼ਰੂਰ। ਜੇ ਕਿਸੇ ਨੂੰ ਅਚਾਰ ਦੀ ਲੋੜ ਆ, ਸਾਰੇ ਕਾਸੇ ਦਾ ਅਚਾਰ ਬਣਾਉਂਦੇ ਹਾਂ ਆਪਾਂ, ਅਤੇ ਆਰਡਰ ਕਰ ਸਕਦੇ ਹਾਂ। ਧੰਨਵਾਦ ਜੀ।